ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਵੀ ਜਿਹੜੀ ਇੱਕ ਕਈ ਵਾਰੀ ਆਪਾਂ ਗਲਤੀ ਕਰ ਬਹਿੰਦੇ ਹਾਂ ਤੇ ਝਾੜ ਤੇ ਅਸਰ ਪੈ ਜਾਂਦਾ ਹੈ, ਤੇ ਕਿੰਨਾ ਕੁ ਅਸਰ ਪੈਂਦਾ ਜਾਂ ਉਹਦਾ ਕੀ ਹੈਗਾ ਫਾਇਦਾ ਹੈ, ਤੇ ਉਹ ਅੱਜ ਆਪਾਂ ਕਰਨੀ ਹੈ ਗੱਲ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਜਿਵੇਂ ਆਪਾਂ ਤੁਹਾਨੂੰ ਵਿਖਾਉਣੇ ਆ ਵੀ ਆਪਣਾ ਆਹ ਝੋਨਾ, ਇਹਦੇ 'ਚ ਆਪਾਂ ਪਾਣੀ ਛੱਡਿਆ। ਪਾਣੀ ਛੱਡਣਾ ਇਹਦੇ 'ਚ ਹੁਣ ਜ਼ਰੂਰੀ ਸੀਗਾ। ਇਹ ਆਪਾਂ ਤੁਹਾਨੂੰ ਆਪਣਾ ਤਜਰਬਾ ਸਾਂਝਾ ਕਰਦੇ ਹਾਂ ਵੀ ਪਿਛਲੇ ਸਾਲਾਂ ਦੇ ਆਪਣੇ ਜਿਹੜੇ ਤਜਰਬੇ ਆ ਵੀ ਪਾਣੀ ਛੱਡਣਾ ਇਹਦੇ 'ਚ ਜ਼ਰੂਰੀ ਸੀ। ਜ਼ਰੂਰੀ ਕਿਵੇਂ ਸੀ? ਹੁਣ ਤੁਸੀਂ ਵੇਖੋ ਵੀ ਇਹਦੀਆਂ ਨਾ ਆਹ ਪੂਰੀਆਂ ਗੋਭਾਂ ਭਰੀਆਂ ਪਈਆਂ ਹੁਣ। ਆਹ ਤੁਸੀਂ ਵੇਖੋ, ਆਹ ਦੇਖੋ, ਹੈ ਨਾ। ਇਹ ਨਾਲ ਨਾ ਇਸ ਟਾਈਮ ਤੇ ਇਹਨੂੰ ਪਾਣੀ ਜ਼ਰੂਰ ਚਾਹੀਦਾ ਹੁੰਦਾ, ਪਰ ਐਂ ਨਹੀਂ ਵੀ ਆਪਾਂ ਵੱਟਾਂ ਛਾਲੀ ਰੱਖੀਏ, ਉਹਦੇ ਨਾਲ ਵੀ ਕੋਈ ਮਸਲਾ ਨਹੀਂ ਇਹਦਾ। ਤੇ ਮਸਲਾ ਇਹਦਾ ਕੀ ਹੈ ਵੀ ਝਾੜ ਤੇ ਕਿਵੇਂ ਅਸਰ ਪੈ ਜਾਂਦਾ ਹੈ। ਹੁਣ ਵੇਖੋ ਜਿਵੇਂ ਵੀ ਗਰਮੀ ਵੀ ਹੈਗੀ ਹੈ ਤੇ ਠੰਡ ਵੀ ਹੈਗੀ ਹੈ। ਹੁਣ ਰਾਤ ਦੀ ਠੰਡ ਹੈ, ਦਿਨੇ ਗਰਮੀ ਹੈ, ਤੇ ਜਿਹੜੀ ਗਰਮੀ ਹੈ ਉਹ ਫਿਰ ਨਾ ਝਾੜ ਤੇ ਅਸਰ ਪਾਉਂਦੀ ਹੈ ਜੇ ਆਪਾਂ ਪਾਣੀ ਨਾ ਰੱਖੀਏ ਇਹਦੇ 'ਚ। ਤੇ ਨੰਬਰ 2 ਤੇ ਪਾਣੀ ਨਾਲ ਝੋਨਾ ਜਿਹੜਾ ਇਕਸਾਰ ਨਿਸਰਦਾ। ਤੁਸੀਂ ਇੱਕੋ ਜਿਹਾ ਪਾਣੀ ਰੱਖੋਗੇ ਨਾ, ਕਿਉਂਕਿ ਹੁਣ ਤਾਂ ਕੰਪਿਊਟਰ ਕਰਾਏ ਲੱਗੇ ਵੇ ਹੈ, ਕੋਈ ਝੋਨੇ ਨੂੰ ਆਏਂ ਨਹੀਂ ਵੀ ਉੱਚਾ ਨੀਵਾਂ ਵਾਹਣ ਹੈ ਤੇ ਜਾਂ ਪਾਣੀ ਪੂਣੀ ਦੀ ਕੋਈ ਦਿੱਕਤ ਹੈ, ਵੀ ਪੱਧਰ ਵਾਹਣ ਹੈ ਤੇ ਆਪਾਂ ਪਤਲਾ ਪਾਣੀ ਵੀ ਮੰਨ ਲਓ ਵੀ 2 ਇੰਚ ਤੱਕ ਪਾਣੀ ਵੀ ਆਪਾਂ ਰੱਖ ਸਕਦੇ ਹਾਂ ਝੋਨੇ 'ਚ। ਤੇ ਉਹਦੇ ਨਾਲ ਇਹ ਹੁੰਦਾ ਵੀ ਗਰਮੀ ਗੁਰਮੀ ਦਾ ਅਸਰ ਘੱਟ ਹੁੰਦਾ ਤੇ ਬਾਕੀ ਇਕਸਾਰ ਨਿਸਰਦਾ। ਜਦੋਂ ਇਕਸਾਰ ਨਿਸਰਦਾ ਨਾ ਬਈ, ਝੋਨੇ ਦੇ ਝਾੜ ਤੇ ਕਿਵੇਂ ਫਰਕ ਪੈਂਦਾ? ਤੁਸੀਂ ਆਖੋਗੇ ਪਾਣੀ ਦਾ ਕੀ ਮਸਲਾ ਹੋਇਆ। ਇਕਸਾਰ ਨਿਸਰਨ ਨਾਲ ਝੋਨਾ ਇਹਦਾ ਜਿਹੜਾ ਪੱਕਦਾ ਝੋਨਾ, ਫਿਰ ਪੱਕਦਾ ਵੀ ਇਕੱਠਾ ਇਕਸਾਰ ਹੈ। ਜੇ ਤੁਸੀਂ ਮੰਨ ਲਓ ਆਪਾਂ ਪਾਣੀ ਉੱਚਾ ਨੀਵਾਂ ਖੜ੍ਹਾ ਜਾਂ ਪਾਣੀ ਆਪਾਂ ਘੱਟ ਲਾਉਂਦੇ ਹਾਂ, ਤੇ ਉੱਚੇ ਨੀਵੇਂ ਥਾਂ ਜਿੱਥੇ ਪਾਣੀ ਜ਼ਿਆਦਾ ਖੜ੍ਹੇ ਰਹਿੰਦਾ ਉੱਥੇ ਤਾਂ ਨਿਸਰ ਆਉਂਦਾ, ਤੇ ਜਿਹੜਾ ਥੋੜ੍ਹਾ ਜਿਹਾ ਉੱਚਾ ਥਾਂ ਰਹਿ ਜਾਂਦਾ ਤੇ ਫਿਰ ਉੱਥੇ ਝੋਨਾ ਲੇਟ ਨਿਸਰਦਾ। ਲੇਟ ਨਿਸਰਨ ਕਰਕੇ ਉਹ ਝੋਨਾ ਜਿਹੜਾ ਫਿਰ ਆਉਂਦਾ ਨਹੀਂ ਛੇਤੀ ਆਪਾਂ ਨੂੰ। ਫਿਰ ਜਿਹੜਾ ਪੱਕਿਆ ਪਿਆ ਆਉਂਦਾ ਉਹਨੂੰ ਵੇਖ ਕੇ ਆਪਾਂ ਕਹਿ ਦਿੰਦੇ ਵੀ ਝੋਨਾ ਵੱਢੀਏ, ਵੱਢਣ ਵਾਲਾ, ਤੇ ਫਿਰ ਉਹ ਨਾ ਫੋਕ ਬਣ ਜਾਂਦੀ ਹੈ ਜਦੋਂ ਆਪਾਂ ਕੱਚਾ ਵੱਢ ਲੈਂਦੇ ਹਾਂ। ਕਿਉਂਕਿ ਆਪਾਂ ਨੂੰ ਜੇ ਉਹਨੂੰ ਉਡੀਕਾਂਗੇ ਤਾਂ ਦੂਜਾ ਬਾਹਲਾ ਝੜੀ ਜਾਂਦਾ, ਤੇ ਜੇ ਜਿਹੜਾ ਝੜਦਾ ਉਹਨੂੰ ਵੱਢਦੇ ਹਾਂ ਤਾਂ ਫਿਰ ਦੂਜਾ ਹਰਾ ਵੱਢੀਦਾ।
ਤੇ ਇਸੇ ਕਰਕੇ ਝੋਨੇ ਦੇ ਝਾੜ 'ਤੇ ਅਸਰ ਪਾਉਂਦਾ ਬਈ ਇਹ। ਤੇ ਬਾਕੀ ਜਦੋਂ ਗਰਮੀ ਆ ਉਦੋਂ ਤਾਂ ਜ਼ਰੂਰ ਪਾਣੀ ਰੱਖੋ, ਤੇ ਜਦੋਂ ਠੰਡ ਆ ਉਦੋਂ ਤਾਂ ਸਰ ਜਾਂਦਾ ਚੱਲ। ਤੇ ਨਿਸਾਰੇ ਦਾ ਜ਼ਰੂਰ ਅਸਰ ਪੈਂਦਾ। ਜੇ ਪਾਣੀ ਇਕਸਾਰ ਖੜ੍ਹਾ ਤਾਂ ਝੋਨਾ ਇਕਸਾਰ ਨਿਸਰਦਾ, ਤੇ ਜੇ ਪਾਣੀ ਕਿਤੇ ਵੱਧ ਖੜ੍ਹਾ, ਕਿਤੇ ਘੱਟ ਖੜ੍ਹਾ, ਯਾਨੀ ਕਿ ਕਈ ਦੌਗੀਆਂ ਇਹੋ ਜਿਹੀਆਂ ਹੁੰਦੀਆਂ, ਵਾਹਣ ਪੱਧਰ ਨਹੀਂ ਹੁੰਦੇ, ਉੱਥੇ ਫਿਰ ਪਾਣੀ ਜ਼ਿਆਦਾ ਵੀ ਰੱਖਣਾ ਪੈਂਦਾ, ਤੇ ਉੱਥੇ ਫਿਰ ਝੋਨਾ ਜਿਹੜਾ ਹੈ ਉੱਚੇ ਥਾਂ ਲੇਟ ਨਿਸਰਦਾ। ਤੇ ਪਾਣੀ ਦਾ ਬਹੁਤ ਫਰਕ ਆ। ਪਾਣੀ ਜ਼ਰੂਰ ਜਦੋਂ ਨਿਸਾਰੇ 'ਤੇ, ਜਿਵੇਂ ਹੁਣ ਗੋਭ 'ਚ ਆ ਝੋਨਾ, ਉਦੋਂ ਆਪਾਂ ਨੂੰ ਪਾਣੀ ਜ਼ਰੂਰ ਚਾਹੀਦਾ ਝੋਨੇ ਨੂੰ। ਤੇ ਭਲਾ ਆਪਾਂ 2-2 ਇੰਚ ਹੀ ਠੱਲ ਦਈਏ, ਓਨਾ ਹੀ ਬਹੁਤ ਹੈ। ਜ਼ਿਆਦਾ ਪਾਣੀ ਦਾ ਵੀ ਬਈ ਨੁਕਸਾਨ ਹੋ ਜਾਂਦਾ ਕਈ ਵਾਰੀ। ਆਏ ਆ ਆਪਾਂ ਪਾਣੀ, ਕਿਉਂਕਿ ਹੁਣ ਇਹ ਚੱਲਣਾ ਕੰਮ 10-12 ਦਿਨ, 15 ਦਿਨ ਚੱਲਣਾ ਇਹ ਕੰਮ। ਇਹ ਐਂ ਤਾਂ ਹੈ ਨਹੀਂ ਵੀ ਇੱਕ ਦੋ ਦਿਨ ਠੱਲਿਆ ਤੇ ਚੱਲ ਕੰਮ ਹੋ ਜੂ। ਤੇ ਜਦੋਂ ਨਿਸਰੇ ਤੋਂ ਬਾਅਦ ਵੀ ਜੇ ਆਪਾਂ ਪਾਣੀ ਜਮਾਂ ਸੁਕਾਉਂਦੇ ਹਾਂ, ਫਿਰ ਵੀ ਇਹਨੂੰ ਕੋਈ ਗਰਮੀ ਦੀ ਮਾਰ ਪੈ ਸਕਦੀ ਹੈ। ਮਾੜੇ ਮੋਟੇ ਹੁਣ ਦਿਨੇ ਧੁੱਪ ਹੁੰਦੀ ਹੈ ਤੇ ਗਰਮੀ ਹੈਗੀ ਹੈ ਦਿਨੇ ਤਾਂ, ਤੇ ਉਹਦੇ ਕਰਕੇ ਪਾਣੀ ਆਪਾਂ ਨੂੰ ਜ਼ਰੂਰੀ ਆ। ਤੇ ਪਾਣੀ ਬਿਨਾਂ ਐਂ ਤਾਂ ਹੋ ਜਾਂਦਾ ਕਈ ਵਾਰੀ। ਪਤਾ ਕੀ ਹੁੰਦਾ ਵੀ ਆਪਾਂ ਕਹਿ ਦਈਏ ਵੀ ਯਾਰ ਫਲਾਨੇ ਨੇ ਤਾਂ ਐਂ ਕੀਤਾ ਨਹੀਂ ਤੇ ਉਹਦੇ ਹੋ ਗਿਆ। ਕਈਆਂ ਏਰੀਆ ਦਾ ਫਰਕ ਆ ਬਾਈ, ਕਈ ਏਰੀਆ ਠੰਡੇ ਆ। ਹੁਣ ਜਿਹੜੇ ਇੱਧਰ ਪਹਾੜਾਂ ਵਾਲੇ ਪਾਸੇ ਦੇ ਏਰੀਆ ਉਹ ਠੰਡੇ ਆ, ਉੱਧਰ ਪਾਣੀ ਦਾ ਕੋਈ ਜ਼ਿਆਦਾ ਨਹੀਂ ਹੋਣਾ। ਤੇ ਜਿਹੜੇ ਹੁਣ ਆਪਣੇ ਇੱਧਰ ਮੁਕਤਸਰ ਸਾਹਿਬ ਏਰੀਆ ਜਾਂ ਬਠਿੰਡਾ ਹੈ, ਇੱਧਰ ਨੂੰ ਥੋੜ੍ਹੀ ਜਿਹੀ ਗਰਮੀ ਹੈ, ਤੇ ਗਰਮੀ 'ਚ ਫਿਰ ਪਾਣੀ ਜ਼ਰੂਰੀ ਆ। ਤੇ ਐਨ ਹੁਣ ਮੌਕੇ 'ਤੇ ਆ ਕੇ ਜੇ ਆਪਾਂ ਪਾਣੀ ਦੀ ਗਲਤੀ ਕਰਦੇ ਹਾਂ ਤੇ ਫਿਰ ਕਈ ਵਾਰੀ ਨੁਕਸਾਨ ਹੋ ਜਾਂਦਾ। ਫਿਰ ਆਪਾਂ ਕਹਿ ਦਿੰਦੇ ਯਾਰ ਜੇ ਆਪਾਂ ਪਾਣੀ ਲਾ ਦਿੰਦੇ ਜਾਂ ਆਪਣੇ ਕੀ ਕਮੀ ਰਹਿ ਗਈ, ਆਪਾਂ ਇਹ ਸੋਚੀ ਜਾਂਦੇ, ਤੇ ਫਿਰ ਹੱਥ ਨਹੀਂ ਆਉਂਦੀ। ਤੇ ਇਸੇ ਕਰਕੇ ਹੁਣ ਜਦੋਂ ਝੋਨੇ ਗੋਭ 'ਚ ਆ ਬਈ, ਹੁਣ ਪਾਣੀ ਜ਼ਰੂਰ ਰੱਖੋ, ਤੇ ਝੋਨੇ ਦਾ ਝਾੜ 'ਤੇ ਵੀ ਅਸਰ ਪਊਗਾ ਤੇ ਝੋਨੇ ਦੇ ਨਿਸਾਰੇ 'ਤੇ ਵੀ ਅਸਰ ਪਊਗਾ ਇਕਸਾਰ ਪਾਣੀ ਨਾਲ, ਤੇ ਪਕਾ 'ਤੇ ਵੀ ਅਸਰ ਪਊਗਾ, ਕਿਉਂਕਿ ਜਿਹੜਾ ਇਕਸਾਰ ਨਿਸਰਿਆ ਝੋਨਾ ਹੈ, ਉਹਨੇ ਇਕਸਾਰ ਪੱਕਣਾ, ਜਿਹੜਾ ਅੱਗੇ ਪਿੱਛੇ ਨਿਸਰਿਆ ਝੋਨਾ ਉਹਨੇ ਬਈ ਜੀ ਉਵੇਂ ਉਵੇਂ ਪੱਕਣਾ, ਕਿਉਂਕਿ ਟਾਈਮ 'ਤੇ ਪੱਕਣ ਵਾਸਤੇ ਤਾਂ ਉਹਨੇ ਉਨਾ ਹੀ ਲੈਣਾ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੀ ਤਾਂ ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।